ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸੁਖਦੇਵ ਸਿੰਘ ਢੀਂਡਸਾ ਦੀ ਸੰਗਰੂਰ ਵਾਲੀ ਕੋਠੀ 'ਚ ਇੱਕ ਇਕੱਠ ਹੋ ਰਿਹਾ ਹੈ ਔਰ ਜਿਹਦੇ ਵਿੱਚ ਜਿਹੜੇ ਸਪੋਰਟਰਸ ਨੇ ਢੀਂਡਸਾ ਦੇ, ਉਹ ਵੀ ਆਉਣਗੇ ਤੇ ਜਿਹੜੇ ਨਾਰਾਜ਼ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ, ਉਹ ਵੀ ਆਉਣਗੇ, ਜਿਨ੍ਹਾਂ 'ਚ ਜਿਵੇਂ ਗਗਨਜੀਤ ਸਿੰਘ ਬਰਨਾਲਾ ਹੈ, ਬਲਦੇਵ ਸਿੰਘ ਮਾਨ ਹੈ, ਮਤਲਬ ਕਿ ਸਾਰਿਆਂ ਦਾ ਇਕੱਠ ਹੋਣਾ ਹੈ ਜਿਹੜੇ ਐਂਟੀ ਸੁਖਬੀਰ ਸਿੰਘ ਬਾਦਲ ਨੇ ਵਿਦਨ ਸ਼੍ਰੋਮਣੀ ਅਕਾਲੀ ਦਲ, ਇਉਂ ਕਹਿ ਲਈਏ। ਤੇ ਕਿਤੇ ਇਉਂ ਲੱਗਣ ਲੱਗ ਗਿਆ ਕਿ ਜੋ ਦੋ ਹਜ਼ਾਰ ਦੋ ਵਾਲੀ ਸਿਚੁਏਸ਼ਨ ਬਣ ਰਹੀ ਹੈ, ਕਿਉਂ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਰਹੀ ਹੈ, ਜਿਵੇਂ ਗੁਰਚਰਨ ਸਿੰਘ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਆਪਸ 'ਚ ਭਿੜੇ ਔਰ ਕੈਪਟਨ ਅਮਰਿੰਦਰ ਸਿੰਘ ਨੂੰ ਸਰਕਾਰ ਦੇਤੀ ਸੀ ਜਦੋਂ ਸਰਬ ਹਿੰਦ ਅਕਾਲੀ ਦਲ ਬਣਾਇਆ ਸੀ, ਕੈਪਟਨ ਸਾਹਿਬ ਦੀ ਮਦਦ ਕੀਤੀ ਸੀ ਅੰਦਰੋਂ ਅੰਦਰੀ ਟੌਹੜਾ ਸਾਹਿਬ ਨੇ। ਉਸ ਤਰ੍ਹਾਂ ਦੀ ਸਿਚੁਏਸ਼ਨ ਇਉਂ ਲੱਗਦਾ ਕਿ ਬਣ ਰਹੀ ਹੈ। ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਿ ਕੀ ਹੋ ਸਕਦਾ ਹੈ, ਵਿੱਚ ਰਹਿ ਕੇ ਢੀਂਡਸਾ ਸਾਹਿਬ ਲੜਾਈ ਲੜਨਗੇ ਜਾਂ ਫਿਰ ਦੁਬਾਰਾ ਆਪਣਾ ਅਕਾਲੀ ਦਲ ਰਿਵਾਈਵ ਕਰਨਗੇ, ਕਿਸ ਕਿਸਮ ਦਾ ਐਕਸ਼ਨ ਲਿਆ ਜਾ ਸਕਦਾ ਹੈ। ਔਰ ਨਾਲ ਇਹ ਵੀ ਹੈ ਕਿ ਬਾਰ-ਬਾਰ ਉਹ ਕਹਿ ਰਹੇ ਨੇ ਮੀਡੀਆ 'ਚ ਕਿ ਢੀਂਡਸਾ ਸਾਹਿਬ ਦੀ ਮੈਂ ਬਹੁਤ ਇੱਜ਼ਤ ਕਰਦਾ, ਸੁਖਬੀਰ ਸਿੰਘ ਬਾਦਲ ਕੱਲ੍ਹ ਵੀ ਕਹਿੰਦੇ ਸੁਣੇ ਗਏ, ਤੇ ਇੱਜ਼ਤ ਤੇ ਉਸ ਤੋਂ ਬਾਅਦ ਢੀਂਡਸਾ ਨੂੰ ਠਿੱਬੀ ਲਾਉਣਾ, ਇੱਕ ਸੀਟ ਲਈ ਅਕਾਲੀ ਦਲ ਦੀ ਏਕਤਾ ਨੂੰ ਜਿਹੜਾ ਹੈ ਇੱਕ ਕਿਸਮ ਦਾ ਸੰਕਟ 'ਚ ਪਾ ਦੇਣਾ, ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਇਸ ਤਰ੍ਹਾਂ ਦੀ ਚਾਲ ਲੋਕਾਂ ਨੂੰ ਸਮਝ ਨਹੀਂ ਆਈ। ਇਹ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਚੰਡੀਗੜ੍ਹ ਦਾ ਜਿਹੜਾ ਇਕੱਠ ਹੋਇਆ ਸੀ ਨਾ ਦੋ ਸੈਕਟਰ ਦੀ ਕੋਠੀ ਦੇ ਵਿੱਚ, ਉਸ ਵੇਲੇ ਬਹੁਤ ਤਲਖੀ ਸੀ, ਬਹੁਤ ਲੋਕ ਜਿਹੜਾ ਹੈ ਇਹ ਕਹਿ ਰਹੇ ਸੀ, ਵੱਡਾ ਇਕੱਠ ਹੋਇਆ ਸੀ, ਲਗਭਗ ਸਾਬਕਾ ਪੰਜ ਚਾਰ ਸਾਬਕਾ ਮੰਤਰੀ ਸੀ, ਪਾਰਲੀਮੈਂਟਰੀ ਸੈਕਟਰੀ ਸੀ, ਮੈਂ ਅੱਜ ਨਾਂ ਨਹੀਂ ਦੱਸੂਗਾ ਉਹਨਾਂ ਦੇ ਕਿਉਂਕਿ ਤੁਹਾਨੂੰ ਆਲਰੇਡੀ ਮੈਂ ਦੱਸ ਚੁੱਕਿਆ, ਵੀਡੀਓ ਆਲਰੇਡੀ ਪਈ ਆ ਉਹ। ਔਰ ਉਹਦੇ 'ਚ ਇਹ ਕਿਹਾ ਗਿਆ ਸੀ, ਢੀਂਡਸਾ ਸਾਹਿਬ ਨੇ ਉਦੋਂ ਇਹ ਕਿਹਾ ਸੀ ਕਿ ਆਪਾਂ ਵਿੱਚ ਰਹਿ ਕੇ ਹੀ ਗੱਲ ਕਰਦੇ ਹਾਂ, ਪਰ ਨਾਲ ਇਹ ਗੱਲ ਵੀ ਅਖੀਰ 'ਚ ਹੋਈ ਸੀ ਕਿ ਜਦੋਂ ਬਹੁਤ ਸਾਰੇ ਲੋਕਾਂ ਨੇ ਜ਼ਿਆਦਾ ਦਿਖਾਇਆ ਵੀ ਇਹਨਾਂ ਨੂੰ ਸਭ ਸਿਖਾਉਣਾ ਹੀ ਪੈਣਾ ਆਪਾਂ ਨੂੰ, ਤਾਂ ਉਸ ਵੇਲੇ ਉਹਨਾਂ ਕਿਹਾ ਚਲੋ ਆਪਾਂ ਫਿਰ ਬਾਕੀ ਸਾਥੀਆਂ ਨਾਲ ਵੀ ਵਿਚਾਰ ਕਰਦੇ ਹਾਂ। ਅਸਲ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੈ ਉਹ ਇਸੇ ਕਿਸਮ ਦੀ ਮੀਟਿੰਗ ਰੱਖੀ ਹੋਈ ਹੈ ਸੰਗਰੂਰ ਦੇ ਵਿੱਚ। ਹੁਣ ਗੱਲ ਤਾਂ ਇਹ ਹੈ ਵੀ ਕੀ ਲੋੜ ਕੀ ਸੀ, ਸੁਖਬੀਰ ਸਿੰਘ ਬਾਦਲ ਨੇ ਇਸ ਕਿਸਮ ਦੀ ਕਿਉਂ ਚਾਲ ਖੇਡੀ, ਕਿਉਂ ਜਿਹੜਾ ਹੈ ਉਹ ਇੱਕ ਸੀਟ ਦੇ ਲਈ ਇਹ ਆਪਣੇ ਸੰਕਟ, ਜਿਹੜੀ ਏਕਤਾ ਲਈ ਉਹਨਾਂ ਨੇ ਮਾਫੀ ਮੰਗੀ, ਜਿਹੀ ਜਿਹੀ ਵੀ ਮੰਗੀ, ਉਹਨੂੰ ਦੁਬਾਰਾ ਕਿਉਂ ਸੰਕਟ 'ਚ ਪਾ ਲਿਆ ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਨੂੰ? ਇਹ ਸਵਾਲ ਸਮਝ ਨਹੀਂ ਆਉਂਦੇ। ਧਰਮ ਸੰਕਟ ਤਾਂ ਹੋਰ ਵੀ ਖੜ੍ਹਾ ਹੋ ਗਿਆ। ਪਹਿਲਾਂ ਤਾਂ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਜੀ ਇਹ ਗਲਤ ਕੀਤਾ ਤੁਸੀਂ, ਇੱਕ ਕਿਸਮ ਦਾ ਧੋਖਾ ਹੀ ਮੰਨ ਰਹੇ ਲੋਕ। ਦੇਖੋ, ਦੋ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ। ਇੱਕ ਤਾਂ ਇਹ ਨੇ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਵੇ ਤੇ ਚਾਹੇ ਢੀਂਡਸਾ ਸਾਹਿਬ ਹੋਣ, ਬਹੁਤ ਸਾਰੇ ਪੰਥ ਦਰਦੀ ਲੋਕ ਇਹ ਵੀ ਕਹਿੰਦੇ ਨੇ ਕਿ ਜੀ ਇਹ ਤਾਂ ਆਪਣੇ ਲਈ ਲੜ ਰਹੇ ਨੇ, ਪੰਥ ਦਾ ਇਹਨਾਂ ਦਾ ਏਜੰਡੇ ਤੇ ਨਹੀਂ। ਇਸ ਤਰ੍ਹਾਂ ਦੇ ਲੋਕ ਵੀ ਨੇ। ਆਪਾਂ ਉਹਨਾਂ ਦੀ ਅੱਜ ਗੱਲ ਨਹੀਂ ਕਰਨੀ। ਅੱਜ ਗੱਲ ਕਰਨੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈਗੇ ਨੇ ਤੇ ਇਹ ਲੜਾਈ ਬਾਰੇ ਗੱਲ ਕਰ ਰਹੇ ਨੇ। ਬੀਬੀ ਜਗੀਰ ਕੌਰ ਨੇ ਕਿਹਾ ਕਿ ਨਹੀਂ ਚਾਹੀਦਾ ਸੀ, ਜੋ ਵਾਅਦਾ ਕੀਤਾ ਸੀ ਪੂਰਾ ਕਰਨਾ ਚਾਹੀਦਾ ਸੀ। ਹੋਰ ਤਾਂ ਹੋਰ, ਹੁਣ ਤਾਂ ਮਜੀਠੀਆ ਸਾਹਿਬ ਵੀ ਹੱਕ 'ਚ ਆ ਗਏ। ਬਿਕਰਮ ਮਜੀਠੀਆ, ਹਰਸਿਮਰਤ ਕੌਰ ਦਾ ਭਰਾ, ਇਹ ਕਹਿੰਦਾ ਸੁਣਿਆ ਗਿਆ ਕਿ ਜੀ ਇਹ ਪਰਮਿੰਦਰ ਢੀਂਡਸਾ ਸਾਡੇ ਦੋ ਵਾਰੀ ਵਿੱਤ ਮੰਤਰੀ ਰਹੇ ਨੇ, ਵਧੀਆ ਬੰਦਾ ਹੈ, ਇਹਨੂੰ ਜਿਹੜੀ ਹੈ ਟਿਕਟ ਮਿਲਣੀ ਚਾਹੀਦੀ ਸੀ। ਇੱਕ ਕਿਸਮ ਦਾ ਧਰਮ ਸੰਕਟ ਤਾਂ ਇਹੀ ਖੜ੍ਹਾ ਹੋ ਗਿਆ। ਹੁਣ ਧਰਮ ਸੰਕਟ ਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਾਂ ਤਾਂ ਇਮੈਚੁਰਿਟੀ ਹੈ ਸੁਖਬੀਰ ਸਿੰਘ ਬਾਦਲ ਦੀ, ਚੰਗੀ ਤਰ੍ਹਾਂ ਗੁਰ ਨਹੀਂ ਸਿੱਖਿਆ ਆਪਦੇ ਬਾਪੂ ਤੋਂ। ਮਤਲਬ ਤੁਸੀਂ ਪਹਿਲੇ ਹੀ ਕ- ਪਹਿਲੀ ਵਾਰ ਤਾਂ ਇਕੱਲੇ ਲੜ ਰਹੇ ਹੋ। ਜਦੋਂ ਦਾ ਇਹ ਪ੍ਰਧਾਨ ਬਣਿਆ ਹੈ ਉਦੋਂ ਤਾਂ ਪਹਿਲੀ ਵਾਰ ਇਕੱਲੇ ਲੜਾਈ, ਨਹੀਂ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਇੱਕ ਦੂਜੇ ਦਾ ਸਹਾਰਾ ਸੀ, ਹੁਣ ਇਹ ਇਕੱਲੇ ਲੜ ਰਹੇ ਨੇ, ਨੰਬਰ ਇੱਕ। ਤੇ ਦੂਜੇ ਪਾਸੇ ਦਿੱਲੀ ਕਮੇਟੀ ਆ, ਕਾਲਕਾ ਸਾਹਿਬ ਤਾਂ ਕੱਲ੍ਹ ਆ ਕੇ ਹਰਮੀਤ ਸਿੰਘ ਕਾਲਕਾ ਕਹਿ ਗਏ ਕਿ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਦੀ ਮਦਦ ਕਰਾਂਗੇ, ਪਟਿਆਲੇ ਵੀ ਆਵਾਂਗੇ, ਜਿੱਥੇ ਲੋੜ ਪਈ ਆ ਕੇ ਮਦਦ ਕਰਾਂਗੇ। ਹਰਿਆਣਾ ਕਮੇਟੀ ਉਹ ਭਾਰਤੀ ਜਨਤਾ ਪਾਰਟੀ ਨਾਲ ਹੈ, ਮਨਜਿੰਦਰ ਸਿੰਘ ਸਿਰਸਾ ਤੋਂ ਲੈ ਕੇ ਸਾਰੇ ਬੰਦੇ ਉੱਧਰ ਨੇ। ਹੁਣ ਮਲੂਕਾ ਪਰਿਵਾਰ ਵੀ ਉੱਧਰ ਚਲਿਆ ਗਿਆ। ਜਦੋਂ ਮਲੂਕਾ ਪਰਿਵਾਰ ਜਾਂਦਾ ਹੈ ਤਾਂ ਫਿਰ ਹਰਸਿਮਰਤ ਕੌਰ ਨੂੰ ਇੱਕ ਸੰਕਟ ਖੜ੍ਹਾ ਕਰਤਾ। ਇਹ ਕਹਿਣਾ ਕਿ ਬਿਲਕੁਲ ਵੋਟ ਨਹੀਂ ਪੈਣੀ, ਦੇਖੋ ਇਹ ਇਸ ਤਾਂ ਨਹੀਂ ਹੁੰਦਾ, ਸਿਆਸਤ ਹੈ, ਇਹਦੇ 'ਚ ਨੁਕਸਾਨ ਤਾਂ ਹੋਣਾ ਹੀ ਆ। ਵੋਟਾਂ ਤਾਂ ਜਿਹੜੀਆਂ ਨਿੱਜੀ ਸੰਪਰਕ ਵਾਲੀਆਂ ਵੋਟਾਂ ਉਹ ਤਾਂ ਅਕਾਲੀਆਂ ਦੀਆਂ ਟੁੱਟਣੀਆਂ ਹੀ ਟੁੱਟਣੀਆਂ ਨੇ। ਸੋ ਉੱਥੇ ਵੀ ਨੁਕਸਾਨ ਖੜ੍ਹਾ ਕਰ ਲਿਆ। ਤਾਂ ਕਿਤੇ ਬੀਐਸਪੀ ਨਾਲ ਗੱਠਜੋੜ ਟੁੱਟ ਗਿਆ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ, ਨਾ ਖੁਦਾ ਹੀ ਮਿਲਾ ਨਾ ਬਸਲੇ ਸਲਾਮ, ਦੋਨੇ ਪਾਸੇ ਉਹੀ ਗੱਲ ਹੋ ਗਈ। ਤੋ ਇਹ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਕਿ ਹਾਲੇ ਤੁਸੀਂ ਇਕੱਠੇ ਹੋ ਰਹੇ ਹੋ, ਹਾਲੇ ਤੁਸੀਂ ਮਤਲਬ ਲੜਾਈ ਲੜਨੀ ਹੈ ਔਰ ਪਹਿਲੀ ਵਾਰ ਲੜਨੀ ਹੈ, ਤੇ ਤੁਸੀਂ ਸੁਖਦੇਵ ਸਿੰਘ ਢੀਂਡਸਾ ਨੂੰ ਸਰਪ੍ਰਸਤ ਬਣਾ ਕੇ ਉਹਨੂੰ ਨਾਰਾਜ਼ਗੀ ਮੁੱਲ ਲੈ ਲਈ। ਮੈਂ ਇੱਥੇ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਬਿਲਕੁਲ ਨਿੱਜੀ ਤੌਰ ਤੇ ਮੈਂ ਸਮਝਦਾ ਕਿ ਇਕਬਾਲ ਸਿੰਘ ਝੁੰਦਾ ਬਹੁਤ ਵਧੀਆ ਬੰਦਾ ਹੈ, ਔਰ ਬੇਦਾਗ ਹੈ, ਔਰ ਉਹਨੇ ਬੜੀ ਹਿੰਮਤ ਨਾਲ ਜਿਹੜੀ ਇਹ ਕਮੇਟੀ ਦੀ ਰਿਪੋਰਟ ਦਿੱਤੀ ਸੀ। ਉਹ ਵੱਖਰੀ ਗੱਲ ਹੈ, ਨਹੀਂ ਮੰਨੀ ਇਹਨਾਂ ਨੇ ਤੇ, ਪਰ ਉਹ ਉਹ ਆਪਣੇ ਆਪ 'ਚ ਵਧੀਆ ਉਹਦਾ। ਹਾਲਾਂਕਿ ਬਲਵਿੰਦਰ ਸਿੰਘ ਭੁੰਦੜ ਨੇ ਆਪਦੇ ਕੋਲੋਂ ਲਾਹ ਕੇ ਉਹਨੂੰ ਦਿੱਤੀ ਸੀ ਵੀ ਇਹਦੀ ਕਮੇਟੀ ਬਣਾ ਦਿਓ, ਪਰ ਉਹਨੇ ਬੜੀ ਮਿਹਨਤ ਕਰਕੇ ਸੱਚ ਦੱਸਤਾ ਸੀ। ਉਹ ਵੱਖਰੀ ਗੱਲ ਹੈ ਕਿ ਨਹੀਂ ਮੰਨਿਆ ਗਿਆ ਉਸ ਕਮੇਟੀ ਦੀ ਰਿਪੋਰਟ ਨੂੰ, ਇਹ ਇੱਕ ਵੱਖਰਾ ਸਵਾਲ ਹੈ। ਇਹ ਵੀ ਵੱਖਰਾ ਸਵਾਲ ਹੈ ਕਿ ਝੁੰਦਾ ਨੂੰ ਟਿਕਟ ਦਿੱਤੀ ਗਈ। ਮੈਂ ਬਿਲਕੁਲ ਉਹਦੇ ਇਹਦਾ ਵਿਰੋਧ ਨਹੀਂ ਕਰਦਾ, ਪਰ ਮੈਂ ਇਸ ਗੱਲ ਦਾ ਜ਼ਰੂਰ ਵਿਰੋਧ ਕਰਦਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਕਰਨ ਦੀ ਲੋੜ ਕੀ ਪੈ ਗਈ? ਇਹਦੇ ਪਿੱਛੇ ਕਾਰਨ ਕੀ ਹੈ ਕਿ ਜਦੋਂ ਤੁਹਾਨੂੰ ਪਤਾ ਤਾਜ਼ਾ ਤਾਜ਼ਾ ਤੁਹਾਡਾ ਸਮਝੌਤਾ ਹੋਇਆ, ਤਾਜ਼ਾ ਤਾਜ਼ਾ ਤੁਸੀਂ ਸਰਪ੍ਰਸਤ ਬਣਾਇਆ, ਉਹਨੂੰ ਠਿੱਬੀ ਮਾਰਨ ਦੀ ਕੀ ਲੋੜ ਸੀ? ਜੇ ਇਹ ਕਰਨਾ ਸੀ ਇੱਕ ਸੀਟ ਦੇ ਪਿੱਛੇ ਕੌਨਫੀਡੈਂਸ ਲੈ ਲੈਂਦੇ। ਤੇ ਜਿਹੜੀ ਆਹ ਗੱਲ ਆਈ ਹੈ ਕਿ ਪਤਾ ਲੱਗਿਆ ਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਪਟਿਆ ਕਿਹਾ ਚਲ ਠੀਕ ਹੈ ਛੱਡ, ਪਟਿਆਲਾ ਲੈ ਲਓ, ਇਹਨੂੰ ਐਂ ਕਰੋ ਪਰਮਿੰਦਰ ਸਿੰਘ ਢੀਂਡਸਾ ਨੂੰ ਪਟਿਆਲੇ ਲੜਾ ਦਿਓ। ਉੱਥੇ ਵੀ ਸੁਖਬੀਰ ਸਿੰਘ ਬਾਦਲ ਨਹੀਂ ਮੰਨਿਆ, ਕਹਿੰਦਾ ਨਹੀਂ ਇੱਥੇ ਐਨ ਕੇ ਸ਼ਰਮਾ ਲੜੂ। ਯਾਨੀ ਇਸ ਦੋ ਗੱਲਾਂ ਨਿਕਲੀਆਂ, ਇੱਕ ਤਾਂ ਬਿਲਕੁਲ ਲੋਕਤੰਤਰੀ ਪੰਚ ਪ੍ਰਧਾਨੀ ਗੱਲਾਂ ਹੀ ਨੇ ਸ਼੍ਰੋਮਣੀ ਅਕਾਲੀ ਦਲ 'ਚ, ਬਿਲਕੁਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਜੋ ਪ੍ਰਧਾਨ ਸਾਹਿਬ ਕਹਿੰਦੇ ਨੇ ਉਹੀ ਹੁੰਦਾ। ਜੋ ਬੀਬੀ ਜਗੀਰ ਕੌਰ ਕਹਿੰਦੀ ਸੀ ਨਾ, ਪਰਚੀ ਉੱਧਰੋਂ ਹੀ ਨਿਕਲਦੀ ਹੈ, ਚਾਹੇ ਸੀਟ ਦੀ ਹੋਵੇ ਚਾਹੇ ਗੁਰਦੁਆਰੇ ਦੀ ਪ੍ਰਧਾਨਗੀ ਦੀ ਹੋਵੇ। ਤੋ ਉੱਥੇ ਉਹ ਨਹੀਂ ਮੰਨਿਆ, ਨਾ ਸੰਗਰੂਰ ਨਾ ਪਟਿਆਲਾ। ਹੁਣ ਕਹਿੰਦੇ ਮੇਰੇ ਪਿਓ ਵਰਗਾ। ਕੱਲ੍ਹ ਮੈਂ ਸੁਣ ਰਿਹਾ ਸੀ, ਕਹਿੰਦੇ ਜੀ ਇਹ ਮੈਂ ਤਾਂ ਬਹੁਤ ਇੱਜ਼ਤ ਕਰਦਾ, ਹੋਰ ਨਾ ਮੈਨੂੰ ਕੁਝ ਪੁੱਛੋ। ਤੋ ਇਹ ਕਾਹਦੀ ਇੱਜ਼ਤ ਰਹਿ ਗਈ? ਯਾਨੀ ਤੁਸੀਂ ਵੈਸੇ ਇਹ ਛੋਟੀ ਜਿਹੀ ਗੱਲ ਪਿੱਛੇ ਇਹ ਮੁਸੀਬਤ ਸਹੇੜਨ ਦਾ ਸਿਆਸਤ ਹੈ ਨਾ, ਇਹਦੇ ਚ ਕਾਰਨ ਕੀ ਹੈ? ਕੁਝ ਲੋਕ ਤਾਂ ਪੁੱਛਣਗੇ ਵੀ ਕੁਛ ਤਾਂ ਦੱਸੋ ਨਾ ਤੁਸੀਂ ਵੀ ਕਿਉਂ ਇਹ ਕੀਤਾ। ਦੇਖੋ ਹੁਣ ਉਹ ਹਾਲਾਤ ਇਹ ਨੇ, ਮੈਂ ਬਿਲਕੁਲ ਇਹ ਮੰਨਦਾ, ਮੈਂ ਮੇਰੇ ਯਾਦ ਆ ਗਿਆ, ਮੈਂ ਉਦੋਂ ਇੰਟਰਵਿਊ ਕੀਤਾ ਸੀ ਟੌਹੜਾ ਸਾਹਿਬ ਨੂੰ, ਇਹ ਦੋ ਹਜ਼ਾਰ ਦੋ ਦੀ ਗੱਲ ਹੈ। ਔਰ ਜਿਸ ਤਰੀਕੇ ਪਤਾ ਸੀ ਦੋ ਹਜ਼ਾਰ ਦੋ ਸਰਵ ਹਿੰਦ ਅਕਾਲੀ ਦਲ ਬਣਿਆ ਜਦੋਂ ਨਾ ਟੌਹੜਾ ਸਾਹਿਬ ਦਾ, ਗੱਲ ਤਾਂ ਇੰਨੀ ਕੁ ਸੀ, ਕਿਹਾ ਤਾਂ ਬਿਆਨ ਤਾਂ ਇਹੀ ਸੀ ਨਾ ਕਿ ਜਿਹੜੇ ਬਿਆਨ ਜਿਹੜਾ ਵੀ ਦੋਨਾਂ ਚੋਂ ਇੱਕ ਆਪਾਂ ਨੂੰ ਪੋਸਟ ਤੁਸੀਂ ਰੱਖੋ, ਚਾਹੇ ਮੁੱਖ ਮੰਤਰੀ ਜਾਂ ਪ੍ਰਧਾਨਗੀ। ਔਰ ਮੇਰੇ ਇਹ ਵੀ ਯਾਦ ਹੈ, ਮੈਨੂੰ ਮਨਜੀਤ ਸਿੰਘ ਕਲਕੱਤਾ ਨੇ ਖੁਦ ਦੱਸਿਆ, ਕਹਿੰਦੇ ਪ੍ਰੇਮ ਸਿੰਘ ਚੰਦੂਮਾਜਰਾ ਕੋਲ ਕੁਛ ਨਹੀਂ ਸੀ, ਇਹਨੇ ਕਹਿੰਦੇ ਰੌਲਾ ਰੱਪਾ ਪਾਇਆ, ਇਹਨੇ ਉਂਗਲ ਲਾ ਕੇ ਕਰਾਈ। ਇਹ ਮਨਜੀਤ ਸਿੰਘ ਕਲਕੱਤਾ ਉਦੋਂ ਐਜੂਕੇਸ਼ਨ ਮਿਨਿਸਟਰ ਸੀ। ਤੋ ਇਸ ਤਰ੍ਹਾਂ ਮਤਲਬ ਇਹ ਸਾਰੀ ਗੱਲ ਹੋਈ। ਤੋ ਉਸ ਵੇਲੇ ਫਿਰ ਸਰਬ ਹਿੰਦ ਅਕਾਲੀ ਦਲ ਨੇ ਜਿੰਨੀਆਂ ਪਰਸੈਂਟੇਜ ਦੀਆਂ ਵੋਟਾਂ ਦੇ ਹਿਸਾਬ ਨਾਲ ਦੇਖੀਏ ਲਈਆਂ, ਨਹੀਂ ਤਾਂ ਅਕਾਲੀ ਸਰਕਾਰ ਬਣਾ ਜਾਂਦੇ। ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਦੋ ਚ ਸਰਕਾਰ ਬਣਾ ਗਿਆ।
ਘਰ ਦੀ ਫੁੱਟ 'ਚ ਫਾਇਦਾ ਤਾਂ ਬਾਹਰਲੇ ਨੂੰ ਹੁੰਦਾ ਹੀ ਹੁੰਦਾ, ਬਿਲਕੁਲ ਉਵੇਂ ਹੀ। ਤਾਂ ਹੀ ਤਾਂ ਲੋਕ ਕਹਿੰਦੇ ਨੇ ਕਿ ਮਨਪ੍ਰੀਤ ਬਾਦਲ ਨੇ ਆਪਦੀ ਪਾਰਟੀ ਬਣਾ ਕੇ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਨੂੰ ਜਿਤਾਤਾ, ਘਰ 'ਚ ਹੀ ਰੱਖੀ ਸਰਕਾਰ। ਆ ਜਦੋਂ ਕਹਿੰਦੇ ਸੀ ਨਾ ਪੱਚੀ ਸਾਲ ਅਸੀਂ ਹੁਣ ਰਾਜ ਕਰਨਾ, ਉਦੋਂ ਹੀ ਹੋਇਆ ਸੀ। ਤੇ ਨਹੀਂ ਤਾਂ ਲੋਕ ਤਾਂ ਤੁਰੇ ਫਿਰਦੇ ਸੀ ਮੋਤੀ ਮਹਿਲ ਵੱਲ ਨੂੰ ਬੁੱਕੇ ਲੈ ਕੇ। ਜਦੋਂ ਕਦੇ ਕਿਸੇ ਨੇ ਸੋਚਿਆ ਸੀ, ਉਦੋਂ ਤਾਂ ਉੱਤਰ ਕਾਟੋ ਮੈਂ ਚੜ੍ਹਨ ਵਾਲੀ ਪੋਜੀਸ਼ਨ ਹੁੰਦੀ ਸੀ, ਤਾਂ ਉਹ ਜਿਹੜਾ ਮਨਪ੍ਰੀਤ ਨੇ ਜਿਤਾਇਆ ਸੀ। ਤੇ ਹੁਣ ਹਾਲਾਤ ਉਹੋ ਜਿਹੇ ਦੁਬਾਰਾ ਬਣਾਤੇ। ਕੀ ਹੁਣ ਦੇਖਣ ਵਾਲੀ ਗੱਲ ਹੈ, ਸੁਖਦੇਵ ਸਿੰਘ ਢੀਂਡਸਾ ਜਿਵੇਂ ਗੁਰਚਰਨ ਸਿੰਘ ਟੌਹੜਾ ਵਿਦਨ ਸ਼੍ਰੋਮਣੀ ਅਕਾਲੀ ਦਲ ਇੱਕ ਤਕੜਾ ਗਰੁੱਪ ਬਣਾ ਕੇ ਆਪਦੇ ਆਪਦੇ ਬੰਦਿਆਂ ਨੂੰ ਐਡਜਸਟ ਕਰਾਉਂਦੇ ਸੀ, ਉਸ ਸਟ੍ਰੈਟਜੀ ਤੇ ਚੱਲਣਗੇ ਜਾਂ ਅਲੱਗ ਹੋਣਗੇ? ਜਿਵੇਂ ਕਿ ਬਹੁਤ ਸਾਰੇ ਬੰਦੇ ਇਹ ਕਹਿ ਰਹੇ ਨੇ ਜੀ ਆਪਾਂ ਲੜਾਈ ਲੜੀਏ, ਆਪਾਂ ਆਪਦੇ ਬੰਦੇ ਖੜ੍ਹੇ ਕਰੀਏ, ਦੁਬਾਰਾ ਚੱਲੀਏ। ਤਾਂ ਇਹ ਦੇਖਣ ਵਾਲੀ ਗੱਲ ਹੈ। ਹਾਲਾਂਕਿ ਮੈਂ ਇਹ ਸਮਝਦਾ, ਮੇਰੀ ਨਿੱਜੀ ਰਾਏ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿਣਾ ਚਾਹੀਦਾ ਹੈ ਇਸ ਗਰੁੱਪ ਨੂੰ, ਤੇ ਵਿੱਚ ਰਹਿ ਕੇ ਆਪਣੀ ਗੱਲ ਕਹੋ, ਜ਼ੋਰਦਾਰ ਢੰਗ ਨਾਲ ਕਹੋ। ਵੱਡਾ ਜਿਹੜਾ ਹੈ ਗਰੁੱਪ ਹੋਵੇ ਇਹਨਾਂ ਦਾ, ਵੱਡਾ ਧੜਾ ਹੋਵੇ, ਬਿਲਕੁਲ ਜਿਵੇਂ ਇਗਨੋਰ ਨਹੀਂ ਕੀਤਾ ਜਾ ਸਕਦਾ ਉਸ ਵੇਲੇ ਕੀਤਾ ਜਾ ਸਕਦਾ ਸੀ ਉਹਨੂੰ ਗੁਰਚਰਨ ਸਿੰਘ ਟੌਹੜਾ ਜਥੇਦਾਰ ਸਾਹਿਬ ਨੂੰ, ਬਿਲਕੁਲ ਉਸ ਤਰ੍ਹਾਂ ਦੀ ਪੋਜੀਸ਼ਨ ਜੇ ਬਣਦੀ ਹੈ ਤਾਂ ਇਹ ਧੜਾ ਕਾਫੀ ਸਟਰੋਂਗ ਹੋਏਗਾ ਵਿੱਚ ਰਹਿ ਕੇ। ਤੇ ਜੇ ਅਕਾਲੀ ਦਲ ਨੂੰ ਦੁਬਾਰਾ ਤੋੜਨਾ ਹੈ, ਉਹ ਪਹਿਲਾਂ ਵੀ ਦੇਖ ਲਿਆ, ਫਿਰ ਕੁਛ ਨਹੀਂ ਬਣਨਾ। ਤੇ ਮੇਰੀ ਇਹ ਇਹਨਾਂ ਨੂੰ ਸੁਜੈਸ਼ਨ ਹੈ, ਅੱਜ ਇਹਨਾਂ ਦੀ ਮੀਟਿੰਗ ਹੋਣੀ ਹੈ ਤੇ ਮੀਟਿੰਗ 'ਚ ਕੀ ਹੋਣਾ ਇਹ ਦੇਖਣ ਵਾਲੀ ਗੱਲ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਵੀ ਸਲਾਹ ਹੈ, ਉਹ ਭਾਈ ਕਿਉਂ ਵੈਸੇ ਹੀ ਨਹੀਂ ਪਹਿਲਾਂ ਤੁਹਾਡੇ ਤਾਂ ਜਾਣੀ ਗੱਲ ਕਿੰਨੀ ਕੁ ਹੈ ਦੇਖ ਲਿਓ ਤੁਸੀਂ, ਸੰਗਰੂਰ ਦੇ ਵਿੱਚ ਹੀ ਦੇਖ ਲਿਓ ਤੁਸੀਂ ਕੀ ਬਣਨਾ ਹੈ। ਹਾਲਾਤ ਕੋਈ ਜ਼ਿਆਦਾ ਠੀਕ ਨਹੀਂ, ਬੰਦੇ ਤੁਹਾਨੂੰ ਮਿਲ ਨਹੀਂ ਰਹੇ, ਮਤਲਬ ਤੁਸੀਂ ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਨੂੰ ਲੱਭਦੇ ਫਿਰਦੇ ਹੋ, ਤੇ ਤੁਸੀਂ ਆਪਣੇ ਬੰਦਿਆਂ ਨੂੰ ਦੇਖੋ। ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਮੈਚੁਰ ਜਿਹੜੀ ਪੋਲਿਟਿਕਸ ਤੋਂ ਬਾਹਰ ਨਿਕਲੋ। ਇੱਕ ਸਭ ਤੋਂ ਨ- ਪੁਰਾਣੀ ਪਾਰਟੀ ਨੰਬਰ ਦੋ ਦੀ ਉਹਦੇ ਪ੍ਰਧਾਨ ਹੋ, ਪ੍ਰਧਾਨ ਸਾਹਿਬ ਤੁਸੀਂ ਸੁਖਬੀਰ ਸਿੰਘ ਬਾਦਲ ਜੀ, ਤੇ ਤੁਹਾਨੂੰ ਉਸ ਤਰ੍ਹਾਂ ਹੀ ਐਕਟ ਕਰਨਾ ਚਾਹੀਦਾ ਹੈ ਕਿ ਜਿਹੜੀ ਖੇਤਰੀ ਪਾਰਟੀ ਦੀ ਤੁਸੀਂ ਗੱਲ ਕਰਦੇ ਹੋ, ਇਹਦੇ ਵਿੱਚ ਏਕਾ ਰੱਖਣ ਦੀ ਬੜੀ ਲੋੜ ਹੈ। ਤੇ ਇਸ ਵਾਰ ਏਕਾ ਜੇ ਟੁੱਟਿਆ ਤਾਂ ਉਹਦਾ ਜਿਹੜਾ ਜ਼ਿੰਮੇਵਾਰੀ ਹੈ ਉਹ ਤੁਹਾਡੇ ਸਿਰ ਜਾਊਗੀ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ।